ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਇੱਕ ਬਾਪੂ ਜੀ ਆ, ਹੁਣ ਕਈਆ ਨੇ ਕਹਿਣਾ ਕਿ ਭਾਜੀ ਤੁਸੀ ਕਿਉ ਦਿਖਾਉਂਦੇ ਹੋ, ਸਾਡੇ ਬਜ਼ੁਰਗਾਂ ਦਾ ਹਾਲ ਹੀ ਇਸ ਤਰ੍ਹਾਂ ਦਾ, ਹਾਲ ਇਸ ਤਰ੍ਹਾਂ ਦੇ ਆ, 25 ਸਾਲ ਤੋਂ ਬਜ਼ੁਰਗ ਜਿਹੜਾ ਇੱਥੇ ਰਿਕਸ਼ਾ ਚਲਾ ਰਿਹਾ ਤੇ ਬਜ਼ੁਰਗਾਂ ਦੇ ਹਾਲਾਤ ਇਸ ਤਰ੍ਹਾਂ ਦੇ ਆ ਕਿ ਅੰਗ ਬੁੱਢੇ ਹੋ ਗਏ ਤੇ ਰਿਕਸ਼ਾ ਖਰੀਦ ਨਹੀਂ ਹੋਇਆ। ਸੋ ਮੈਂ ਉਹਨਾਂ ਨੂੰ ਬੁਲਾਇਆ ਸੀ, ਮੈਂ ਕਿਹਾ ਬਸ ਤੁਸੀਂ ਸਵੇਰੇ ਆਇਓ। ਸੋ ਆਹ ਬਜ਼ੁਰਗ ਆ, ਟਾਹਲਾ ਸਾਹਿਬ ਤੋਂ ਬਾਹਰ ਆ ਗਏ ਆ। ਸੋ ਇਹਨਾਂ ਦੀ ਬੇਨਤੀ ਆਈ ਸੀ ਕਿ ਬਾਬਾ ਜੀ ਪੁਰਾਣਾ ਰਿਕਸ਼ਾ ਲਿਆ ਦਿਓ, ਮੇਰੇ ਕੋਲ ਕਿਰਾਇਆ ਨਹੀਂ ਦਿੱਤਾ ਜਾਂਦਾ ਹੈਗਾ। ਸੋ ਤੁਸੀਂ ਉਮਰ ਦੇਖਿਓ, ਸਿੱਖਾਂ ਦੇ ਹਾਲਾਤ ਇਸ ਤਰ੍ਹਾਂ ਦੇ ਆ, ਇਹ ਟੁੱਟੇ ਹੋਏ ਰਿਕਸ਼ੇ ਲੈ ਕੇ ਕਿਰਾਇਆਂ ਦੇ ਉੱਤੇ ਚਲਾਉਂਦੇ ਆ, ਪਰ ਇਹ ਮੰਗਦੇ ਨਹੀਂ। ਸੋ ਮੈਨੂੰ ਕਈ ਵੀਰ ਕਹਿੰਦੇ ਹੁੰਦੇ, ਭਾਜੀ ਤੁਸੀਂ ਰੋਜ਼ ਹੀ ਇੱਕ ਵੀਡੀਓ ਪਾ ਦਿੰਦੇ ਹੋ ਸਿੱਖਾਂ ਦੇ ਹਾਲਾਤ। ਯਾਰ ਹੈਗੇ ਇਸ ਤਰ੍ਹਾਂ ਦੇ ਹਾਲਾਤ ਆ। ਆਹ ਬਾਬਾ ਵਾ, ਮੇਰੇ ਖਿਆਲ ਨਾਲ 60 ਸਾਲ ਦੀ ਉਮਰ ਹੋਣੀ ਆ ਤੇ 60 ਸਾਲ ਦੀ ਉਮਰ ਦੇ ਵਿੱਚ ਇਹ ਰਿਕਸ਼ਾ ਚਲਾ ਰਿਹਾ। ਤੁਸੀਂ ਦੇਖ ਲਓ, ਆਹ ਇਹਨਾਂ ਦੇ ਹਾਲਾਤ ਆ ਬਜ਼ੁਰਗਾਂ ਦੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰਿਓ, ਚੜ੍ਹਦੀ ਕਲਾ ਜੀ?
ਹਾਂਜੀ ਮਾਲਕ।
ਚੜ੍ਹਦੀ ਕਲਾ।
ਇਹ ਲੱਗੇ ਮੈਂ ਖੁਦ ਚਾਹ ਪੀਣ ਚਲ ਗਿਆ ਸੀ ਅੰਦਰੋਂ।
ਚਾਹ ਪੀਣ ਚਲ ਗਏ ਸੀ?
ਆ ਚਾਹ ਪੀ ਕੇ ਆਉਂਦਾ ਮੈਂ ਉਹ ਯਾਰ ਉਹਦਾ ਉੱਥੇ ਗੱਡੀ ਲਾ ਕੇ ਨਾ ਮੈਂ ਚਾਹ ਪੀਣ ਚਲ ਗਿਆ ਸੀ।
ਅੱਛਾ ਅੱਛਾ। ਅੱਛਾ।
ਉਹ ਫੋਨ ਆਉਣ ਦਾ ਕਹਿੰਦੇ ਆਏ ਆ, ਮੈਂ ਕਿਹਾ।
ਬਾਬੇ ਤੁਹਾਡੀ ਉਮਰ ਕਿੰਨੀ ਹੈਗੀ ਜੇ?
ਮੇਰੀ ਹੈਗੀ ਆ ਆਪਣਾ 60 ਸਾਲ ਹੈਗੀ।
60 ਸਾਲ ਹੈਗੀ ਹੈ। ਕਿੰਨੇ ਪੈਸੇ ਕਮਾ ਲਏ ਸਵੇਰ ਦੇ ਅੱਜ?
ਸਵੇਰ ਦਾ ਕੋਈ ਕਮਾਇਆ ਨਹੀਂ।
ਅੱਜ ਕੁਛ ਨਹੀਂ ਕਮਾਇਆ।
ਇਹ 50 ਇਹ 50 60 ਕਮਾਏ ਬਾ।
ਵਾਹਿਗੁਰੂ। ਅੱਛਾ।
ਇਹ ਆ ਗਿਆ ਨਾ ਮੁੜ ਕੇ ਉਸੇ ਵੇਲੇ।
ਇਹ ਕਿੰਨਾ ਚਿਰ ਹੋ ਗਿਆ ਰਿਕਸ਼ਾ ਵਾਂਦੇ ਨੂੰ?
ਇਹ 25-30 ਸਾਲ ਹੋ ਗਏ।
ਵਾਂਦੇ ਨੂੰ ਕਿੰਨਾ ਚਿਰ ਹੋ ਗਿਆ?
ਮੈਂ 25-30 ਮੈਂ ਜਦੋਂ ਗਏ ਰਿਕਸ਼ਾ ਮੁੰਡਾ ਹਾਂ ਮਾਰਾ ਹੋ ਇਸ
25-30 ਸਾਲ ਹੋ ਗਏ ਰਿਕਸ਼ਾ ਚਲਾਉਂਦੇ ਨੂੰ। ਤੇ ਕਦੀ ਮਨ 'ਚ ਨਹੀਂ ਆਇਆ ਕਿ ਮਹਾਰਾਜ ਮੈਨੂੰ ਗੱਡੀਆਂ ਦਿਓ, ਜਿਵੇਂ ਸਾਡੇ ਕੋਲ ਬੁਲਟ ਹੈਗੇ ਨੇ, ਤੁਹਾਡੇ ਮਨ 'ਚ ਨਹੀਂ ਆਇਆ ਕਿ ਮਹਾਰਾਜ ਗੱਡੀਆਂ ਦਿਓ ਸਾਨੂੰ?
ਮਨ ਚ ਤਾਂ ਹੁੰਦਾ ਹੈ, ਹੁਣ ਕੋਈ ਆਸਰੇ ਵਾਲਾ ਕੋਈ ਹੋਵੇ ਕੀ ਕਰਨਾ। ਮਨ ਚ ਤੇ ਬਥੇਰਾ, ਚੱਲ ਆਪਣੀ ਲੈ ਲਈਏ, ਆਪਣੀ ਲੈ ਲਈਏ।
ਅੱਛਾ ਅੱਛਾ, ਗੱਡੀ ਆਪਣੀ ਇੱਕ ਲੈ ਲਈਏ।
ਆ ਆਪਾਂ ਵੀ ਕਹਿੰਦੇ ਯਾਰ ਇਹ ਕਿਰਾਏ ਤੇ ਉਹੀ ਆ ਜਿਹੜੇ ਆਪਣੇ ਲੈ ਗਏ ਨਾ, ਉਹੀ ਆ।
ਆ ਵੀ ਕਿਰਾਏ ਤੇ ਆ? ਅੱਛਾ, ਕਿਰਾਏ ਤੇ ਆ। ਤੇ ਮਤਲਬ ਆਪਣੀ ਵੀ ਨਹੀਂ ਲੈ ਹੁੰਦੀ?
ਉਹ ਨਾ, ਉਹ ਹੀ ਕਹਿੰਦਾ, ਉਹ ਕਹਿੰਦਾ ਇੰਨੇ ਪੈਸੇ ਚਾਹੀਦੇ, ਇੰਨੇ ਪੈਸੇ ਚਾਹੀਦੇ।
ਕਿੰਨੇ ਕਿੰਨੇ ਦੀ ਆਂਦੀ ਨਵੀਂ ਗੱਡੀ?
ਨਵੀਂ ਅਭੀ ਇਹ 15,000 ਦੀ, 15 ਇੰਨੇ।
15,000 ਰੁਪਏ ਦੀ। ਤੇ 15,000 ਨਹੀਂ ਜੁੜਦਾ?
ਨਹੀਂ ਨਾ, ਇਹ ਕੰਮ ਕਿਸੇ 100, 150, 200 ਬਣ ਜਾਏ ਤੇ ਜੋ ਬਣ ਜਾਏ ਚੱਲ ਜਾਈਦਾ।
ਅੱਛਾ, 15,000 ਵੀ ਨਹੀਂ ਜੁੜਦਾ।
ਭਾਰਾ ਕੰਮ ਆ, ਰੱਖਿਆ ਨਹੀਂ ਹੈਗਾ ਤੇ ਭਾਰਾ ਆਪਾਂ ਕੋਲ ਹੋਣਾ ਨਹੀਂ, ਕੋਈ ਪ੍ਰਸ਼ਨ ਕਰਾਇਆ ਅੱਖ ਦਾ।
ਹੂੰ
ਹੁਣ ਇਹਦਾ ਨਹੀਂ ਦੇਖਦਾ ਇੱਕ ਦਾ,
ਹੂੰ। ਅੱਛਾ, ਇੱਕ ਤੋਂ ਦਿਖਦਾ।
ਇੱਕ ਦਾ ਨਜ਼ਰ ਆਉਂਦਾ ਸੀ।
ਤੇ ਤੁਹਾਡੇ ਕੋਲ ਗੱਡੀ ਲਈ ਨਹੀਂ ਜਾਂਦੀ?
ਹਾਂ ਲਈ।
25 ਸਾਲ ਹੋ ਗਏ ਆ।
ਹਾਂ, ਕਾਫੀ ਚਿਰ ਹੋ ਗਿਆ।
ਵਾਹਿਗੁਰੂ। ਤੇ ਕਦੀ ਗੁਰੂ ਤੇ ਕੋਈ ਗਿਲਾ ਨਹੀਂ ਆਇਆ ਮਹਾਰਾਜ ਤੇ?
ਉਹ ਮਹਾਰਾਜ ਮੱਥਾ ਤੇ ਟੇਕ ਦਰਬਾਰ ਸਾਹਿਬ ਜਾਈਏ ਸਾਰੇ ਪਾਸੇ।
ਮੱਥਾ ਹੀ ਟੇਕਦੇ, ਕਦੀ ਗਿਲਾ ਨਹੀਂ ਆਇਆ ਕਿ ਮਹਾਰਾਜ ਮੈਨੂੰ ਗੱਡੀ ਲਿਆ ਦਿਓ ਕਿੱਦਾਂ?
ਮੈਂ ਤਾਂ ਅਰਦਾਸ ਕੀਤੀ ਆ, ਦਰਬਾਰ ਸਾਹਿਬ ਜਾਂਦੇ ਉੱਥੇ ਗੱਲ ਹੋ ਜਾਂਦਾ।
ਅਰਦਾਸ ਕਰਦੇ ਹੋ ਪਰ ਮਿਲਦੀ ਨਹੀਂ ਹਜੇ ਤੱਕ ਗੱਡੀ।
ਹਾਂ ਕਰਦੇ ਮਿਲਦੇ ਨਹੀਂ।
ਅੱਛਾ, 25 ਸਾਲ ਹੋ ਗਏ ਆ ਹੈਂ।
ਹਾਂ ਨਹੀਂ, ਕਾਫੀ ਚਿਰ ਗਿਆ।
ਤੇ ਕੋਸ਼ਿਸ਼ ਨਹੀਂ ਕੀਤੀ ਆਪਣੀ ਖਰੀਦਣ ਵਾਸਤੇ?
ਮੈਂ
ਧੰਨ ਗੁਰੂ ਰਾਮਦਾਸ।
ਕੀਤੀ ਆ, ਅਗਲੇ ਕਹਿੰਦੇ ਪੈਸੇ ਦੇ ਪਹਿਲੋਂ ਇੰਨੇ ਜਾਂ 10,000 ਦੋ, ਬਾਕੀ ਕਿਸ਼ਤ ਬੰਨ ਲਿਓ, ਉਹ ਬੰਨ ਲਿਓ।
ਤੇ ਉਹ ਵੀ ਨਹੀਂ ਹੁੰਦਾ, ਜੁੜਦਾ ਨਹੀਂ।
ਹਾਂ ਨਹੀਂ।
ਬਾਬਾ ਜੀ ਇੰਨੀ ਗਰੀਬੀ ਸਾਡੇ ਸਿੱਖਾਂ ਤੇ ਆ।
ਹਾਂਜੀ।
ਹੁਣ ਮਜਬੂਰ ਚਲਾਈਦਾ ਵਾ, ਇਸੇ ਕਰਕੇ ਭਾਰਾ ਕੰਮ ਨਹੀਂ ਰੱਖਿਆ ਆਪਣਾ। ਉਹ ਜਿੱਥੇ ਮੈਂ ਭਾਜੀ ਨੂੰ ਗਿਆ ਤਾਂ ਖਲੋਂਦੇ ਨਾ, ਉੱਥੇ ਲੱਗ ਲੱਗ ਆਪਾਂ ਨੂੰ ਵਾਕਫ ਹੈਗੀਆਂ ਸਵਾਰੀਆਂ ਤੇ 20-20 30-30 ਰੁਪਏ ਦੇ ਜਾਂਦੇ ਆ।
20-20 30 ਰੁਪਈਏ ਲੈਂਦੇ ਹੋ।
ਹਾਂ, ਇਹੋ ਹੀ ਆਪਣਾ ਬੱਸ ਹੈਗਾ, ਵਾਕਫ ਹੈਗੇ।
ਅੱਛਾ, ਇਹੀ ਹੈ।
ਹਾਂਜੀ, ਕਈ ਇਹੋ ਹੀ ਹੈਗੇ ਆ ਵਿਚਾਰੇ, ਕਈ ਆਪਣੇ ਆਪ ਹੀ ਹੱਥ ਹੋ ਕੇ ਕਦੀ 50 ਦੇ ਆ, ਮੈਂ ਲੈਂਦਾ ਨਹੀਂ ਹੁੰਦਾ, ਮੈਂ ਨਹੀਂ, ਮੈਂ ਆਪਣੀ ਮਿਹਨਤ ਲੈਣੀ ਆ।
ਹਾਂ। ਹੂੰ ਹੂੰ ਮੰਗਣਾ ਨਹੀਂ, ਮੰਗਣਾ ਨਹੀਂ।
ਹਾਂ, ਉਹ ਮੈਨੂੰ ਫੋਨ ਨਾ ਨਾ ਬਸ ਇਹੋ ਮੇਰੀ ਹੈਗੀ, ਮੈਂ ਨਹੀਂ ਕਿਸੇ ਕੋਲ ਪੈਸਾ ਲੈਂਦਾ।
ਸਿੱਖਾਂ ਨੇ ਕਦੀ ਮੰਗਣਾ ਸਿੱਖਿਆ ਹੀ ਨਹੀਂ, ਸਿੱਖ ਮੰਗਦੇ ਹੀ ਨਹੀਂ, ਮੰਗਿਆ ਨਹੀਂ। ਹੂੰ
ਨਾ ਨਾ, ਮੈਂ ਨਹੀਂ ਮੰਗਿਆ ਯਾਰ ਤੂੰ 10 ਰੁਪਏ ਦੇ ਮੈਨੂੰ ਉਹ ਦੇ ਨਾ ਹੈਗਾ ਖਾ ਲਓ, ਨਹੀਂ ਤੇ ਮਹਾਰਾਜ ਦਾ ਨਾਮ।
ਹੂੰ ਅੱਛਾ, ਆਹ ਗੱਡੀ ਕਿਰਾਏ ਤੇ ਆ?
ਇਹ ਕਿਰਾਏ ਦੇ ਨਾਲ ਦੇ ਦੀ।
ਠੀਕ ਆ। ਆ ਕਿੰਨਾ ਕਿਰਾਇਆ ਦਾ?
ਇਹਦਾ ਉਹ 40 ਰੁਪਏ ਰੋਜ਼ ਦਾ ਦੇ।
40 ਰੁਪਈਏ। ਤੇ ਕਿੰਨੇ ਕਮਾਉਂਦੇ ਹੋ?
ਮਤਲਬ ਉਹ ਕਿ 150 ਹੁਣ ਤੇ 100।
ਮਤਲਬ ਮਨ ਦੀ ਖੁਆਇਸ਼ ਹੈਗੀ ਹੈ ਤੁਹਾਡੀ।
ਹਾਂ, 250 350 ਇਹਨਾਂ ਕੋਲ।
ਤੁਹਾਡੀ ਮਨ ਦੀ ਖੁਆਇਸ਼ ਕੀ ਹੈ ਮੈਨੂੰ ਆਹ ਦੱਸੋ। ਆਪਣੀ ਗੱਡੀ ਹੋਵੇ, ਆਪਣੀ ਗੱਡੀ ਹੋਵੇ, ਜਦੋਂ ਮਰਜ਼ੀ ਕੱਢੀ, ਜਦੋਂ ਮਰਜ਼ੀ ਲੈ ਗਏ।
ਹਾਂ, ਆਪਣੀ ਹੋਵੇ ਬਸ। ਹਾਂ, ਜਦੋਂ ਫੋਨ ਆ ਗਿਆ ਬੰਦਾ ਅਸੀਂ ਤੁਰੰਤ।
ਬਾਬਾ ਜੀ, ਇਹ ਇੱਕ ਗੱਲ ਮੈਨੂੰ ਦੱਸੋ, ਜਿਵੇਂ ਮੈਂ ਵਾਂ, ਮੈਨੂੰ ਟੈਨਸ਼ਨਾਂ ਬੜੀਆਂ ਹੋਣੀਆਂ, ਮੈਂ ਪੈਸਾ ਨਾ ਕਮਾਵਾਂ, ਮੇਰੀ ਜੇਬ 'ਚ 500 ਹਜ਼ਾਰ ਨਾ ਹੋਵੇ ਤੇ ਮੈਨੂੰ ਟੈਨਸ਼ਨਾਂ ਬੜੀਆਂ ਹੁੰਦੀਆਂ। ਤੁਹਾਨੂੰ ਨਹੀਂ ਹੁੰਦੀਆਂ ਤਰ੍ਹਾਂ ਕਦੀ?
ਨਹੀਂ, ਮੈਂ ਟੈਨਸ਼ਨ ਨਹੀਂ, ਮਹਾਰਾਜ ਦਾ ਘਰ ਮੈਂ ਨਹੀਂ ਰੱਖੀ।
ਮਹਾਰਾਜ ਦਾ ਨਾਮ ਲੈਂਦੇ ਤੁਰ ਪੈਂਦੇ ਹੋ।
ਮੈਂ ਰਾਤ ਨੂੰ ਵੀ ਮੈਂ ਸੌਣ ਲੱਗੇ ਸਤਿਨਾਮ ਵਾਹਿਗੁਰੂ ਨਾਂ ਲੈਂਦਾ, ਜੇ ਘਰੋਂ ਤੁਰਦਾ ਉਦੋਂ ਵੀ, ਜਦੋਂ ਗੱਡੀ ਫੜਦਾ ਉਦੋਂ ਵੀ, ਜਦੋਂ ਗੱਡੀ ਦਾ ਵਿਹਲਾ ਬੈਠਾ ਹੁੰਦਾ ਨਾ, ਮੈਂ ਮਨ ਦੇ ਵਿੱਚ ਹੀ ਇਹ ਨਹੀਂ ਕਿਸੇ ਨੂੰ ਵੀ, ਮਨ ਦੇ ਵਿੱਚ ਹੀ ਬਸ ਬਹਿ ਹੀ ਨਾ ਨਾ ਜਪੀ।
ਹਾਂ ਹਾਂ ਹੂੰ ਉਦੋਂ ਵੀ ਸਤਿਨਾਮ ਵਾਹਿਗੁਰੂ। ਹੂੰ ਹੂੰ ਚਲੋ ਫਿਰ ਇੱਕ ਕੰਮ ਕਰੀਏ, ਉਹ ਸਾਹਮਣੇ ਬਾਬਾ ਦੀਪ ਸਿੰਘ ਬੈਠੇ ਹੋਏ ਆ ਜੀ।
ਹਾਂਜੀ, ਕੋਈ
ਠੀਕ ਆ ਜੀ, ਆਪਾਂ ਇੱਕ ਅਰਦਾਸ ਕਰੀਏ ਬਾਬਾ ਦੀਪ ਸਿੰਘ ਨੂੰ ਕਿ ਬਾਬਾ ਦੀਪ ਸਿੰਘ ਜੀ ਮੈਨੂੰ ਰਿਕਸ਼ਾ ਲਿਆ ਦਿਓ।
ਗੱਲ ਹਾਂਜੀ।
ਚਲੋ
ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਜੋ ਵੀ ਸੂਰਤ ਜੋ ਵੀ ਹੈ ਇੱਕ ਮੈਨੂੰ ਰਿਕਸ਼ਾ ਲਾ ਦਿਓ, ਰਿਕਸ਼ਾ ਲਿਆ ਨਹੀਂ ਜਾਂਦਾ, ਤੁਹਾਡਾ ਹੀ ਮਾਣ ਹੈਗਾ, ਤੁਹਾਡੇ ਅੱਗੇ ਤੇ ਮੈਂ ਆਇਆ, ਖਾਲੀ ਨਾ ਮੋੜਿਓ ਮੈਨੂੰ, ਬਾਬਾ ਦੀਪ ਸਿੰਘ ਨੇ ਰਿਕਸ਼ਾ ਲੈ ਦਿਓ।
ਬਿਲਕੁਲ ਬਿਲਕੁਲ, ਬਾਬਾ ਦੀਪ ਸਿੰਘ ਜੀ ਮੈਨੂੰ ਰਿਕਸ਼ਾ ਲਿਆ ਦਿਓ।
ਤੁਹਾਨੂੰ ਮੈਂ ਕਦੇ ਨਹੀਂ ਭੁੱਲਾਂਗਾ ਜ਼ਿੰਦਗੀ ਭਰ, ਜਿੱਦਾਂ ਮਰਜ਼ੀ ਆਵਾਂ ਤੁਹਾਡੇ ਡੇਰੇ ਦੀਪ ਸਿੰਘ ਮੱਥਾ ਟੇਕ ਕੇ ਜਾਵਾਂਗਾ।
ਧੰਨ ਗੁਰੂ ਧੰਨ ਗੁਰੂ ਰਾਮਦਾਸ।
ਜਦੋਂ ਪਹਿਲੀ ਗੱਡੀ ਲੈ ਗਈ ਮੈਂ ਮਹਾਰਾਜ ਤੁਹਾਡੇ ਨਾਂ ਦਾ ਉੱਥੇ ਡੱਬਾ ਸ਼ਹੀਦਾਂ ਵਾਲੇ ਚੜਾ ਕੇ ਆਵਾਂਗਾ।
ਵਾਹਿਗੁਰੂ ਵਾਹਿਗੁਰੂ
ਪਹਿਲਾਂ ਇਹੋ ਅਰਦਾਸ ਆ, ਜਿਹੜਾ ਪੈਸਾ ਵਾ ਕਿਹਾ ਪਹਿਲੀ ਬੋਣੀ ਤੁਹਾਡੀ, ਬਾਕੀ ਜੋ ਮਰਜ਼ੀ ਚੱਲਦਾ ਰਹੇ ਚੱਲਦਾ ਰਹੇ, ਪਹਿਲੀ ਬੋਣੀ ਤੁਹਾਡੀ, ਤੁਹਾਡੀ ਅਰਦਾਸ ਹੋਣੀ ਆ, ਤੁਹਾਡੇ ਗੱਲੇ 'ਚ ਪਾਉਣੇ ਆ ਤੇ ਤੁਹਾਡਾ ਡੱਬਾ ਮਠਿਆਈ ਦਾ ਚੜਾਉਣਾ ਤੇ ਜੋਤ ਦਾ ਘਿਓ ਜ਼ਰੂਰ ਪਾਉਣਾ ਮਹਾਰਾਜ।
ਵਾਹਿਗੁਰੂ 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 ਵਾਹਿਗੁਰੂ। ਬਿਲਕੁਲ ਜੀ ਬਿਲਕੁਲ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਇਹ ਮੇਰੀ ਅਰਦਾਸਾਂ ਪੂਰੀਆਂ ਕਰ ਦਿਓ। ਪਹਿਲਾਂ ਇਹੋ ਹੀ ਮਨੋਕਾਮਨਾ ਆਪਣਾ, ਕੋਈ ਲੈਣ ਦੇਣ ਨੂੰ ਕੋਈ ਖੈਰ ਨਹੀਂ ਹੈਗੀ, ਆਪਾਂ ਕੁਛ ਨਹੀਂ ਕਰਨਾ, ਬਸ ਰਿਕਸ਼ਾ ਚਾਹੀਦਾ ਆਪਣਾ ਮਤਲਬ ਕੰਮ ਨਹੀਂ
ਵਾਹਿਗੁਰੂ ਵਾਹਿਗੁਰੂ। ਚਲੋ ਵਾਹਿਗੁਰੂ, ਸਿਰਫ ਰਿਕਸ਼ਾ ਚਾਹੀਦਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਤੇ ਆਪਣੀ ਇੱਕ ਗਲਤ ਲੈ
ਠੀਕ ਹੈ ਪਿਆਰਿਓ। ਅੱਛਾ ਬਾਬੇ, ਇਦਾਂ ਵਾ, ਹੁਣ ਕਿੰਨੀ ਹੈ ਜੇਬ ਚ ਮਾਇਆ?
ਹੁਣ 105 ਰੁਪਈਏ।
100 ਕੱਢੋ ਬਾਹਰ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਅਸੀਂ ਤੁਹਾਨੂੰ ਦਾਨ ਨਹੀਂ ਕਰਨਾ, ਠੀਕ ਆ।
ਉਹਨੇ ਕੋਈ ਗੱਲ ਨਹੀਂ,
ਇਹ ਕਿੰਨਾ? 100, ਇਹ 105 ਰੁਪਈਏ, 105।
ਇੱਕ ਠੀਕ ਹੋ ਰਿਹਾ। ਉਹ ਫੋਟੋ ਸਟੇਟ ਕਰਾਈ ਸੀ ਜਿਹੜੀ ਮੈਂ, ਹੈਂ, 110 ਦਾ।
ਅੱਛਾ ਹਾਂ, ਰੱਖੋ ਉੱਥੇ। ਅੱਛਾ, ਇਹ 110 ਹੋ ਗਿਆ, 100 ਤੇ 10 ਰੁਪਈਏ।
ਹਾਂ ਹਾਂ, ਇੱਕ ਇਹ ਫੋਟੋ। ਹਾਂ,
ਬਾਬਾ ਜੀ, ਹੁਣ ਤੁਸੀਂ ਮੈਨੂੰ ਨਾ ਆ 5 ਰੁਪਈਏ ਦੇ ਦਿਓ ਨੋਟ। ਤੁਸੀਂ 5 ਰੁਪਏ ਦੇ ਵਿੱਚ ਮੇਰੇ ਕੋਲ ਨਵਾਂ ਰਿਕਸ਼ਾ ਖਰੀਦ ਲਿਆ।
ਠੀਕ ਹੈ ਪਿਆਰਿਓ, ਇਹ 5 ਰੁਪਏ ਦੇ ਵਿੱਚ ਤੁਹਾਨੂੰ ਨਵਾਂ ਰਿਕਸ਼ਾ ਤੁਸੀਂ ਖਰੀਦ ਲਿਆ।
ਬਟ ਆਸ਼ੀਰਵਾਦ ਚਾਹੀਦਾ ਮਹਾਰਾਜ ਬਾਬਾ ਦੀਪ ਸਿੰਘ ਦਾ ਜਿਹੜਾ।
ਠੀਕ ਹੈ, ਇਹ 5 ਰੁਪਏ ਦੇ ਵਿੱਚ ਤੁਹਾਡਾ 17,000 ਦਾ ਜਿਹੜਾ ਰਿਕਸ਼ਾ ਨਾ, ਉਹ ਤੁਸੀਂ ਬਾਬਾ ਦੀਪ ਸਿੰਘ ਕੋਲੋਂ ਖਰੀਦ ਲਿਆ। ਠੀਕ ਹੈ, ਹੁਣ ਇਹ 5 ਰੁਪਏ ਅਸੀਂ ਰੱਖ ਲੈਂਦੇ ਆ।
ਹੁਣ ਉਹਨੇ ਕੋਈ
ਇਹ ਪਤਾ ਕਿਉਂ ਮੈਂ ਰੱਖਿਆ? ਸੁਣੋ ਮੇਰੀ ਗੱਲ, ਤੁਹਾਨੂੰ ਇਹ ਨਾ ਲੱਗੇ ਕਿ ਆਪਾਂ ਤੁਹਾਨੂੰ ਦਾਨ ਦਿੱਤਾ। ਆਪਾਂ ਦਾਨ ਨਹੀਂ ਦਿੱਤਾ।
ਨਹੀਂ ਨਹੀਂ,
ਤੁਸੀਂ ਹੁਣ ਇੱਥੋਂ ਨਾ ਸਿੱਧਾ ਚਲੇ ਜਾਇਓ ਜੇਸੀ ਰਿਕਸ਼ੇ ਵਾਲੇ ਹਾਥੀ ਗੇਟ, ਤੇ ਉੱਥੇ ਖਜ਼ਾਨਾ ਗੇਟ ਵਾਲੀ ਸਾਈਡ ਤੇ ਹੈ ਨਾ, ਪਤਾ ਨਾ ਜੇਸੀ ਵਾਲੇ, ਹਾਂ ਨਾਈ ਵਾਲੇ ਮੋੜ ਤੇ ਜੇਸੀ ਵਾਲੇ ਕੋਲ ਚਲੇ ਜਾਓ।
ਉਹ ਨਾਈ ਮੋੜ ਤੇ
ਉੱਥੇ ਜਾ ਕੇ ਕਿਹੋ ਨਿਰਵੈਰੁ ਭਾਈ ਨੇ ਭੇਜਿਆ, ਉੱਥੇ ਜਾਓ, ਮੈਂ ਵੀ ਥੋੜ੍ਹੀ ਜਿਹੀ ਦੇਰ ਤੱਕ ਆ ਜਾਣਾ। ਠੀਕ ਹੈ, ਇਹ 5 ਰੁਪਏ ਅਸੀਂ ਤੁਹਾਡੇ ਕੋਲੋਂ ਰੱਖ ਲਏ। ਇਹਦੇ 'ਚ ਤੁਸੀਂ ਕੀ ਖਰੀਦ ਕੀਤਾ?
5 ਰੁਪਏ ਦਾ ਰਿਕਸ਼ਾ ਖਰੀਦਿਆ।
ਠੀਕ ਹੈ। ਨਹੀਂ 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 ਪਿਆਰੇ, ਨਹੀਂ ਭੁੱਲਣਾ ਗੁਰੂ ਰਾਮਦਾਸ ਪਾਤਸ਼ਾਹ ਨੂੰ ਨਹੀਂ।
ਮੈਂ ਕਹਿੰਦਾ ਕਦੇ ਨਹੀਂ, ਕਦੇ ਨਹੀਂ ਭੁੱਲਾਂਗਾ, ਮੈਂ ਕਦੇ ਨਹੀਂ ਭੁੱਲਾਂਗਾ ਤੁਹਾਨੂੰ। ਅੱਗੇ ਮੈਂ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਨੂੰ ਭੁੱਲਦੇ
ਇਹ ਤੁਹਾਡੇ 5 ਰੁਪਈਏ, ਠੀਕ ਹੈ, ਇਹਦੇ ਨਾਲ ਤੁਸੀਂ ਸਾਡੇ ਤੋਂ ਰਿਕਸ਼ਾ ਬਾਏ ਕੀਤਾ, ਖਰੀਦ ਕੀਤਾ। ਠੀਕ ਹੈ ਗੁਰਸਿੱਖੋ, ਤੁਹਾਡਾ ਦੇਣ ਅਸੀਂ ਨਹੀਂ ਦੇ ਸਕਦੇ ਬਜ਼ੁਰਗੋ। ਠੀਕ ਹੈ, ਤੁਸੀਂ ਉਹ ਸਾਡੀ ਪੀੜ੍ਹੀ ਹੋ, ਉਹ ਸਾਡਾ ਮੁੱਢ ਹੋ ਜਿਹੜਾ ਮੰਗਦਾ ਨਹੀਂ। ਠੀਕ ਹੈ, ਤੁਹਾਡਾ ਇਹ ਦੇਣ ਮੈਂ ਕਦੀ ਦੇ ਨਹੀਂ ਸਕਦਾ, ਖਾਸ ਕਰਕੇ ਨਿਰਵੈਰੁ। ਬਾਕੀ ਤੁਹਾਡੇ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਕਿ ਕਿਵੇਂ ਤੁਸੀਂ ਸਬਰ ਕਰਦੇ ਹੋ। 60 ਰੁਪਏ ਦੇ ਵਿੱਚ, 60 ਰੁਪਏ ਦੇ ਵਿੱਚ ਕਿਵੇਂ ਤੁਸੀਂ ਕਹਿੰਦੇ ਹੋ ਧੰਨ ਗੁਰੂ ਰਾਮਦਾਸ ਤੇਰਾ ਸ਼ੁਕਰ ਹੈ।
ਮੇਰੇ।
ਤੁਹਾਡੀ ਇਹ ਕੀਤੀ ਅਰਦਾਸ ਬਾਬਾ ਦੀਪ ਸਿੰਘ ਅੱਗੇ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅੱਗੇ ਕਬੂਲ ਹੈ। ਤੁਸੀਂ 5 ਰੁਪਏ ਦੇ ਵਿੱਚ ਸਾਡੇ ਕੋਲ 17,000 ਦਾ ਰਿਕਸ਼ਾ ਬਾਏ ਕਰ ਲਿਆ, ਖਰੀਦ ਲਿਆ, ਤੇ ਹੁਣ ਤੁਸੀਂ ਚਲੇ ਜਾਓ। ਅਸੀਂ ਥੋੜ੍ਹੀ ਦੇਰ ਤੱਕ ਉੱਥੇ ਆਵਾਂਗੇ। ਮੈਂ ਜਾਣਾ ਤਰਨ ਤਾਰਨ ਨੂੰ ਉੱਥੋਂ ਹੋ ਕੇ, ਤੁਸੀਂ ਉੱਥੇ ਜਾ ਕੇ ਬੈਠੋ।
ਹਾਂ, ਕੋਈ ਨਹੀਂ,
ਅੱਗੇ ਤੁਹਾਨੂੰ ਦੇਣ ਵਾਲਾ ਤੁਹਾਡਾ ਗੁਰੂ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ।
ਉਹਦੇ ਮੈਂ ਕਰਾਂਗਾ।
ਤੁਸੀਂ ਅਰਦਾਸ ਬੇਨਤੀ ਕਰਨੀ ਕਿ ਨਿਰਵੈਰੁ ਜਿਸ ਕਾਰਜ ਲਈ ਖੜਾ ਹੋਇਆ, ਸੰਗਤ ਨੂੰ ਉਸ ਕਾਰਜ ਦਾ ਪਤਾ ਲੱਗੇ।
ਹਾਂ, ਮੈਂ
ਠੀਕ ਹੈ, ਅਸੀਂ ਸੰਗਤ ਨੂੰ ਦੱਸਣਾ ਹੈ ਕਿ ਭਾਈ ਤੁਹਾਡਾ ਦਸਵੰਧ ਕਿਵੇਂ ਯੂਜ਼ ਹੋਣਾ ਚਾਹੀਦਾ, ਤੁਹਾਡੇ ਬਾਬੇ ਕਿਵੇਂ ਰੁਲਦੇ ਪਏ ਨੇ, ਤੁਹਾਡੇ ਪੰਜਾਬੀਆਂ ਕੋਲ ਕੰਮ ਨਹੀਂ ਹੈਗਾ, ਤੁਹਾਡੇ ਪੰਜਾਬੀਆਂ ਨੂੰ ਕੰਮ ਦੀ ਲੋੜ ਹੈ, ਦਾਨ ਦੀ ਲੋੜ ਨਹੀਂ।
ਹਾਂ, ਬਿਲਕੁਲ ਬਿਲਕੁਲ ਕਿਦਾਂ ਬਿਲਕੁਲ।
ਅਸੀਂ ਇਹ ਦੱਸਣਾ ਚਾਹੁੰਦੇ ਹਾਂ।
ਹਾਂਜੀ,
ਤੁਸੀਂ ਅਰਦਾਸ ਬੇਨਤੀ ਕਰਿਓ। ਠੀਕ ਹੈ ਜੀ ਬਾਬੇ, ਤੁਹਾਡੀ ਅਰਦਾਸ ਬੇਨਤੀ ਗੁਰੂ ਸਾਹਿਬ ਜਲਦੀ ਸੁਣਦੇ ਨੇ।
ਠੀਕ ਠੀਕ।
ਮੇਰੀ ਮਾਤਾ ਜੀ ਕਹਿੰਦੇ ਹੁੰਦੀ ਸੀ, ਨਿਰਵੈਰੁ ਤੇਰੇ ਕੋਲ ਨੋਟ ਹੋਣਗੇ ਪਰ ਗਰੀਬਾਂ ਲੋੜਵੰਦਾਂ ਕੋਲ ਗੁਰੂ ਰਾਮਦਾਸ ਦੀ ਓਟ ਹੈ। ਤੇ ਜੇ ਤੂੰ ਓਟ ਲੈਣੀ ਹੈ ਨਾ, ਤੇ ਤੂੰ ਇਹਨਾਂ ਦੇ ਨਾਲ ਖੜੀਂ ਜਿਨ੍ਹਾਂ ਦੇ ਕੋਲ ਕੁਛ ਨਹੀਂ, ਸਿਰਫ ਗੁਰੂ ਰਾਮਦਾਸ ਹੈ। ਤੇ ਭਾਈ ਸਾਹਿਬ ਜੀ, ਮੈਂ ਤੁਹਾਡੇ ਵਰਗਿਆਂ ਦੇ ਨਾਲ ਤਾਂ ਖੜਦਾ ਕਿਉਂਕਿ ਮੈਨੂੰ ਪਤਾ ਹੈ ਕਿ ਤੁਹਾਡੀਆਂ ਅਸੀਸਾਂ ਦੇ ਵਿੱਚ ਗੁਰੂ ਰਾਮਦਾਸ ਵਸਦਾ।
ਹਾਂਜੀ
ਠੀਕ ਹੈ ਜੀ, ਹੁਣ ਤੁਸੀਂ ਚਲੇ ਜਾਓ।
ਹਾਂਜੀ ਹਾਂਜੀ,
ਠੀਕ ਹੈ, ਦੁਕਾਨ ਤੁਹਾਨੂੰ ਪਤਾ ਲੱਗ ਗਈ ਨਾ, ਉੱਥੇ ਪਹੁੰਚ ਕੇ ਜਾ ਕੇ ਮੇਰੀ ਵੇਟ ਕਰੋ।
ਠੀਕ। ਆ ਮੈਨੂੰ ਪਤਾ ਨਹੀਂ।
ਮੈਂ ਨਾ ਤਰਨ ਤਾਰਨ ਮੈਂ ਚੱਲਿਆ, ਤਰਨ ਤਾਰਨ ਹੋ ਕੇ ਮੈਂ ਉੱਥੇ ਪਹੁੰਚਦਾ। ਠੀਕ ਹੈ ਜੀ, ਮੈਂ ਐਕਚੁਅਲੀ ਪ੍ਰਸ਼ਾਦਾ ਨਹੀਂ ਛਕਿਆ ਸਵੇਰ ਦਾ, ਮੈਂ ਜਾ ਕੇ ਪ੍ਰਸ਼ਾਦਾ ਛਕ ਲਾਂ।
ਠੀਕ। ਨਹੀਂ ਨਹੀਂ,
ਦੁਕਾਨ ਤੇ ਚਲੇ ਜਾਓ, ਦੁਕਾਨ ਤੇ ਜਾ ਕੇ ਮੇਰੀ ਵੇਟ ਕਰੋ, ਮੈਂ ਥੋੜ੍ਹੀ ਦੇਰ ਤੱਕ ਆਉਣਾ ਉੱਥੇ। ਠੀਕ ਹੈ ਜੀ, ਫਿਰ ਆ ਕੇ ਤੁਹਾਨੂੰ ਜਿਹੜਾ ਤੁਸੀਂ ਰਿਕਸ਼ਾ ਮੇਰੇ ਕੋਲ ਬਾਏ ਕੀਤਾ, ਖਰੀਦਿਆ, ਉਹ ਤੁਹਾਨੂੰ ਦਿੰਦੇ ਆ।
ਠੀਕ।
ਠੀਕ ਹੈ ਜੀ, ਠੀਕ ਹੈ, ਚਲੋ ਹੁਣ ਤੁਸੀਂ ਚਲੇ ਜਾਓ। ਚਲੋ ਠੀਕ ਹੈ ਪਿਆਰੇ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚਲੋ ਪਹੁੰਚੋ, ਗੁਰੂ ਸਾਹਿਬ ਕਿਰਪਾ ਕਰਨ। ਓਕੇ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਆਹ ਬਾਬਾ ਜੀ ਆ, 25 ਸਾਲ ਤੋਂ ਰਿਕਸ਼ਾ ਚਲਾਉਂਦੇ ਪਏ ਆ। ਸਿੱਖੋ, ਆਹ ਤੁਹਾਡੇ ਬਜ਼ੁਰਗਾਂ ਦੇ ਹਾਲ ਆ। ਅਸੀਂ ਇਹਨਾਂ ਵੱਲ ਦੇਖਦੇ ਨਹੀਂ, ਸ਼ਾਇਦ ਅਸੀਂ ਲਾਗੋਂ ਦੀ ਲੰਘ ਜਾਂਦੇ ਕਿਉਂਕਿ ਇਹ ਮੰਗਦੇ ਨਹੀਂ। ਤਾਂ ਸਾਨੂੰ ਲੱਗਦਾ ਕਿ ਸ਼ਾਇਦ ਪਤਾ ਨਹੀਂ ਕਿੰਨੀ ਕੁ ਮਾਇਆ ਕਮਾਉਂਦੇ ਹੋਣਗੇ। 25 ਸਾਲ ਤੋਂ ਇੱਕ ਰਿਕਸ਼ੇ ਦੀ ਇੱਕ ਆਸ ਲੈ ਕੇ ਬਜ਼ੁਰਗ ਘੁੰਮਦੇ ਆ। ਕਿਸੇ ਨੇ ਦਿੱਤਾ ਹੋਣਾ ਸਾਡਾ ਨੰਬਰ ਤੇ ਬਜ਼ੁਰਗਾਂ ਨੇ ਫੋਨ ਵੀ ਕੀਤਾ ਕਿ ਬਾਬਾ ਜੀ, ਮੈਨੂੰ ਰਿਕਸ਼ਾ ਲਿਆ ਦਿਓ। ਸੋ ਅਜਿਹੇ ਬਜ਼ੁਰਗਾਂ ਨੂੰ ਦਿਆ ਕਰੋ, ਇਹਨਾਂ ਦੇ ਕੋਲ ਗੁਰੂ ਰਾਮਦਾਸ ਪਾਤਸ਼ਾਹ ਨਾਲ ਹੁੰਦੇ, ਇਹਨਾਂ ਦੀ ਅਸੀਸਾਂ ਦੇ ਵਿੱਚ ਮਾਲਕ ਆਪ ਵਸਦਾ, ਕਿਉਂਕਿ ਇਹ ਮੰਗਦੇ ਨਹੀਂ। ਸੋ ਆ ਗਏ ਆ ਬਾਬਾ ਜੀ, ਪਤਾ ਨਹੀਂ ਆਏ ਨਹੀਂ ਆਏ। ਵਾਹਿਗੁਰੂ ਜੀ, ਬਾਬਾ ਜੀ ਆ ਗਏ ਹੋਏ ਆ ਪਹਿਲੇ, ਮੈਂ ਥੋੜਾ ਫਿਰ ਲੇਟ ਹੋ ਗਿਆ। ਬੜੀ ਲੇਟ ਹੋ ਗਏ ਹੈਂ?
ਲੰਗਰ ਖਾਂਦਾ ਪਿਆ।
ਹਾਂਜੀ?
ਉਹ ਲੰਗਰ ਦਾ ਫੁਲਕਾ ਛਕਦਾ ਪਿਆ।
ਅੱਛਾ, ਲੰਗਰ ਖਾਣ ਵਾਲਾ ਕਲੱਬ ਜੀ।
ਜਾਣਾ
ਵਾ। ਬਾਬਾ ਜੀ, ਏਦਾਂ ਵਾ, ਹੋ ਗਈ ਬਈ ਤਿਆਰ ਗੱਡੀ ਇਹਨਾਂ ਦੀ? ਨੀਲੇ ਰੰਗ ਦੀ ਗੱਡੀ, ਆ ਜਾਓ, ਤੁਹਾਨੂੰ ਦਿਖਾ ਦਈਏ। ਆਹ ਤੁਹਾਡੀ ਗੱਡੀ ਆ ਨੀਲੇ ਰੰਗ ਦੀ, ਠੀਕ ਹੈ? ਮਾੜਾ ਜਿਹਾ ਆ ਜਾਓ, ਚਲਾ ਕੇ ਵੇਖੋ, ਦੇਖੋ, ਆ ਜਾਓ। ਠੀਕ ਹੈ ਪਿਆਰਿਓ, ਠੀਕ ਹੈ ਬਾਬੇ, ਖੁਸ਼ ਹੋ ਨਾ? ਆ 5 ਰੁਪਏ 'ਚ ਮਿਲੀ ਏ, 5 ਰੁਪਏ।
ਹਾਂ, ਬਸ।
ਕਿੰਨੇ 'ਚ ਮਿਲੀ ਆ?
5।
5 ਰੁਪਏ 'ਚ। ਚਲੋ, ਘੁਮਾ ਕੇ ਆਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਬਾਬਾ ਜੀ ਨੂੰ ਗੱਡੀ ਮਿਲ ਗਈ ਆ ਜੀ। ਪੁਰਾਣੀ ਗੱਡੀ ਜਿਹੜੀ ਸੀ ਕਿਰਾਏ ਤੇ ਸੀ, 25 ਸਾਲ ਤੋਂ ਬਾਬਾ ਜੀ ਕਹਿੰਦੇ ਮੈਂ ਰਿਕਸ਼ਾ ਚਲਾ ਰਿਹਾ ਤੇ ਅੱਜ ਜਾ ਕੇ ਕਿਤੇ ਇਹਨਾਂ ਨੂੰ ਗੱਡੀ ਮਿਲੀ ਹੈ। ਧੰਨ ਗੁਰੂ ਰਾਮਦਾਸ, ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਤੁਹਾਡਾ ਸ਼ੁਕਰ ਹੈ। ਤੇ ਖੁਸ਼ ਹੈ ਬਾਬਾ ਜੀ, ਵਧੀਆ ਚੱਲਦੀ ਆ? ਹੈਂ? ਹੁਣ ਤਾਂ ਨਹੀਂ ਤੁਹਾਨੂੰ ਕਿਰਾਏ ਤੇ ਲੈਣ ਦੀ ਪੈਣੀ ਲੋੜ?
ਨਹੀਂ ਜੀ, ਨਹੀਂ।
ਹੈਂ? ਚਲੋ ਆਜੋ ਫਿਰ, ਪੈਸੇ ਦੇ ਦਈਏ ਇਹਨਾਂ ਨੂੰ, ਹੈਂ? ਆਜੋ। ਧੰਨ ਗੁਰੂ ਰਾਮਦਾਸ ਜੀ। ਚਲੋ ਆਜੋ, ਪੈਸੇ ਦੇ ਦਈਏ। ਤੇ ਬਾਬਾ ਜੀ, ਸੋਚਿਆ ਤੇ ਨਹੀਂ ਇਸ ਤਰ੍ਹਾਂ ਕਿ ਹਾਂ ਵੀ ਗੱਡੀ ਮਿਲ ਜੂਗੀ?
ਮੈਂ ਸੋਚਿਆ ਨਹੀਂ, ਅਚਾਨਕ ਮਹਾਰਾਜ ਨੂੰ ਆਪਣੇ ਮੁਲਾਕਾਤ ਹੋ ਗਈ।
ਤੁਹਾਨੂੰ ਕਿੰਨੇ ਸਾਲ ਹੋ ਗਏ ਗੱਡੀ ਬੰਦੇ ਆ?
ਮੈਨੂੰ 25-30 ਸਾਲ ਹੋ ਗਏ।
25-30 ਸਾਲ ਹੋ ਗਏ ਆ। ਹਾਂਜੀ। ਤੇ ਕਦੀ ਕਿਸੇ ਨੇ ਲੈ ਕੇ ਨਹੀਂ ਦਿੱਤੀ, ਕਦੀ ਕਿਸੇ ਨੇ ਕਿਹਾ ਨਹੀਂ ਕਿ ਤੈਨੂੰ ਗੱਡੀ ਲਿਆ ਦਿੰਦੇ ਆ?
ਨਹੀਂ ਜੀ, ਕਿਸੇ ਨੇ ਕਿਹਾ।
ਕਦੀ ਕਿਸੇ ਨੇ ਨਹੀਂ ਕਿਹਾ?
ਨਹੀਂ ਜੀ।
ਤੇ ਤੁਸੀਂ ਕਦੀ ਪੈਸੇ ਨਹੀਂ ਜੋੜੇ ਗੱਡੀ ਵਾਸਤੇ ਕਿ ਪੈਸੇ ਜੋੜ ਕੇ ਗੱਡੀ ਆਪਣੀ ਖਰੀਦ ਲਈਏ?
ਪੈਸੇ ਜੋੜਦੇ ਮੈਂ ਪਿੱਛੇ ਪਹਿਲੇ ਆਪਰੇਸ਼ਨ ਕਰਾਇਆ ਸੀ ਨਾ। ਅੱਛਾ। ਉੱਤੇ ਖਰਚਾ ਹੋ ਗਿਆ। ਹੁਣ ਹਾਂ, ਹੁਣ ਇਹਦਾ ਇੱਕੋ ਅੱਖ ਨਾਲ ਹੈਗਾ।
ਉੱਤੇ ਪੈਸੇ ਲੱਗ ਗਏ।
ਅੱਛਾ। ਦੋ ਹੀ ਨਹੀਂ ਹੈਗੀਆਂ। ਅੱਛਾ। ਇੱਕ ਦਾ ਕਰਾਇਆ ਮੈਂ।
ਅੱਛਾ।
ਤੇ ਹੁਣ ਦੂਜੀ ਦਾ।
ਤੇ ਗੱਡੀ ਲਈ ਨਹੀਂ ਜਾਂਦੀ?
ਨਹੀਂ, ਨਹੀਂ, ਆਹ ਦੂਜੀ ਦਾ ਹਟ ਕੇ ਕਰਾਉਂਗਾ ਜੀ।
ਗੱਡੀ ਪਹਿਲੀ ਚੀਜ਼ ਮੈਂ ਤੁਹਾਨੂੰ ਦੱਸ ਦਵਾਂ, ਇਹ ਜੋ ਗੱਡੀ ਤੁਹਾਨੂੰ ਦਿੱਤੀ ਹੈ ਨਾ, ਇਹ ਗੱਡੀ ਆਪਾਂ ਨਹੀਂ ਦਿੱਤੀ ਹੈਗੀ, ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤੁਹਾਨੂੰ ਦਿੱਤੀ ਹੈਗੀ, ਠੀਕ ਹੈ?
ਗੱਡੀ ਆ।
ਤੁਸੀਂ ਇਹ ਮੇਰੇ ਕੋਲ ਖਰੀਦੀ ਹੈ 5 ਰੁਪਏ ਦੇ ਵਿੱਚ।
ਠੀਕ।
ਤੁਹਾਨੂੰ ਪਤਾ ਨਾ ਇਸ ਗੱਲ ਦਾ?
ਹਾਂਜੀ, ਪਤਾ।
ਠੀਕ ਹੈ, ਤੁਸੀਂ ਪੈਸੇ ਦਿੱਤੇ ਸੀ, ਤੁਸੀਂ 5 ਰੁਪਏ 'ਚ ਗੱਡੀ ਖਰੀਦੀ ਹੈ। ਇਹ ਗੱਡੀ ਤੁਹਾਡੀ ਹੈ, ਅਸੀਂ ਕੋਈ ਤੁਹਾਨੂੰ ਦਾਨ ਨਹੀਂ ਕੀਤਾ ਹੈਗਾ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਰੁਜ਼ਗਾਰ ਕਰੋ, ਆਪਣੀ ਕਿਰਤ ਕਰੋ।
ਹਾਂਜੀ, ਠੀਕ।
ਤੇ ਅੱਜ ਤੁਹਾਡੀ ਉਹ ਜਿਹੜੀ ਮਨ ਦੀ ਜਿਹੜੀ ਇੱਛਾ ਸੀ, ਉਹ ਅੱਜ ਪੂਰੀ ਹੋ ਗਈ।
ਹਾਂਜੀ, ਠੀਕ।
ਤੁਸੀਂ ਅੱਜ ਘਰ ਜਾਓਗੇ, ਖੁਸ਼ ਹੋ ਕੇ ਜਾਓਗੇ?
ਖੁਸ਼ ਹੋ ਕੇ ਜਾਵਾਂਗੇ।
ਘਰ ਦੱਸ ਕੇ ਆਏ ਸੀ ਕਿ ਅੱਜ ਗੱਡੀ ਮਿਲਣੀ?
ਦੱਸ ਕੇ ਨਹੀਂ ਆਇਆ ਮੈਂ।
ਜਦੋਂ ਘਰ ਜਾਓਗੇ ਤੇ ਖੁਸ਼ ਹੋਣਗੇ ਘਰ ਦੇ ਵੀ?
ਹਾਂ, ਉਹਨਾਂ ਦੱਸ
ਬੋਲਣੀ ਹੈ, ਤੁਸੀਂ ਮੇਰੇ ਪਿੱਛੇ ਪਿੱਛੇ ਬੋਲਣਾ, ਠੀਕ ਹੈ? ਬੋਲੋ, ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ।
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 ਬਾਬਾ, ਜਦੋਂ ਤੁਹਾਨੂੰ ਲੱਗੇ ਨਾ ਕਿ ਕੰਮ ਨਹੀਂ ਚੱਲਦਾ ਕਿੱਦਾਂ, ਤੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਯਾਦ ਕਰਨਾ, ਠੀਕ ਹੈ? ਮੈਂ ਫਿਰ ਦੱਸ ਦਵਾਂ, ਅਸੀਂ ਤੁਹਾਨੂੰ ਕੋਈ ਦਾਨ ਨਹੀਂ ਦਿੱਤਾ ਹੈਗਾ। ਇਹ ਗੱਡੀ ਤੁਹਾਨੂੰ ਮਹਾਰਾਜ ਨੇ ਦਿੱਤੀ ਹੈ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ, ਠੀਕ ਹੈ? ਆਪਾਂ ਹੁਣ ਭਾਈ ਉਹਨਾਂ ਨੂੰ ਪੈਸੇ ਦੇ ਦਈਏ ਤਾਂ ਕਿ ਇਹ ਗੱਡੀ ਤੁਹਾਡੀ ਹੋ ਜਾਏ, ਠੀਕ ਹੈ? ਆਹ ਮਾਇਆ ਜੀ ਤੁਹਾਡੀ ਰਿਕਸ਼ੇ ਦੀ, ਠੀਕ ਹੈ, ਜਿਹੜੀ ਮਹਾਰਾਜ ਨੇ ਤੁਹਾਡੇ ਵਾਸਤੇ ਭੇਜੀ ਹੈ, ਅਸੀਂ ਨਹੀਂ ਦਿੱਤੀ ਹੈਗੀ, ਠੀਕ ਹੈ? ਇਹ ਤੁਸੀਂ ਭਾਈ ਸਾਹਿਬ ਉਹਨਾਂ ਨੂੰ ਦੇ ਦਿਓ, ਲਿਆਓ, ਉਹਨਾਂ ਨੂੰ ਦੇ ਦਿਓ। ਇਹ ਅੱਜ ਤੋਂ ਰਿਕਸ਼ਾ ਤੁਹਾਡਾ, ਠੀਕ ਹੈ? ਹੁਣ ਤੁਸੀਂ ਜਿੱਥੇ ਮਰਜ਼ੀ ਲੈ ਕੇ ਜਾਓ, ਕਿਰਾਏ ਵਾਲਾ ਰਿਕਸ਼ਾ ਉੱਥੇ ਸਬਮਿਟ ਕਰਾ ਦਿਓ, ਦੇ ਦਿਓ। ਕਿਹਨੇ ਦਿੱਤੀ ਗੱਡੀ ਭਲਾ?
ਗੁਰੂ ਰਾਮਦਾਸ ਬਾਬਾ।
ਗੁਰੂ ਰਾਮਦਾਸ ਪਾਤਸ਼ਾਹ ਜੀ ਨੇ, ਠੀਕ ਹੈ?
ਇਹ ਕਾਰਡ ਸਾਡਾ ਲੈ ਲਓ ਤੁਸੀਂ, ਕਾਰਡ ਸਾਡਾ ਰੱਖ ਲਓ।
ਕਾਰਡ ਤੁਸੀਂ ਰੱਖ ਲਓ, ਕੋਈ ਪੁੱਛੇ ਤਾਂ ਤੁਸੀਂ ਕਾਰਡ ਦਿਖਾ ਦਿਓ, ਠੀਕ ਹੈ? ਅੱਜ ਬਾਬਾ ਜੀ ਦਿਲ ਦੀ ਰੀਝ ਪੂਰੀ ਹੋ ਗਈ ਹੈ?
ਹੋ ਗਈ।
ਇਹ ਮੈਂ ਗੁਰੂ ਰਾਮਦਾਸ ਜੀ ਹੈਗੇ ਨਾ, ਬਾਬਾ ਜੀ ਹੈਗੇ ਨੇ।
ਹੈਗੇ ਮਹਾਰਾਜ ਪਾਤਸ਼ਾਹ ਹੈਗੇ, ਗੁਰੂ ਰਾਮਦਾਸ ਪਾਤਸ਼ਾਹ ਹੈਗੇ ਆ? ਵਰਤਦੇ ਨੇ?
ਕੱਲ੍ਹ ਗੁਰੂ
ਠੀਕ ਹੈ ਪਿਆਰੇ, ਖੁਸ਼ ਹੋ ਨਾ?
ਹਾਂਜੀ, ਹਾਂਜੀ।
ਖੁਸ਼ ਹੋ?
ਹਾਂਜੀ।
ਪੂਰਾ ਖੁਸ਼?
ਹਾਂਜੀ।
ਫੜੋ, ਫੜੋ, ਫੜ ਕੇ ਲੈ ਜਾਓ ਹੁਣ ਗੱਡੀ, ਘੁਮਾ ਕੇ ਲਿਆਓ। ਧੰਨ ਗੁਰੂ ਰਾਮਦਾਸ ਜੀ। ਬਾਬੇ ਖੁਸ਼ ਹੋ?
ਹਾਂਜੀ, ਹਾਂਜੀ, ਖੁਸ਼।
ਕੱਢੋ, ਕੱਢੋ ਇੱਧਰ ਨੂੰ।
ਚਲੋ ਠੀਕ ਹੈ ਜੀ। ਚਲੋ ਲੈ ਜਾਓ, ਲੈ ਜਾਓ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਬਜ਼ੁਰਗ ਖੁਸ਼ ਹੋ ਗਏ ਆ। ਧੰਨ ਗੁਰੂ ਰਾਮਦਾਸ ਜੀ।